ਮੰਤਰੀ ਸਾਹਿਬ, ਕਿੱਦਾਂ ਦਾ ਮਾਹੌਲ ਹੈ, ਕੀ ਲੱਗ ਰਿਹਾ ਹੈ? 13-0 CM ਮਾਨ ਨੇ ਕਿਹਾ ਹੈ।
ਪੰਜਾਬ ਦੇ ਅੰਦਰ 1 ਜੂਨ ਨੂੰ ਲੋਕ ਸਭਾ ਦੀ ਚੋਣ ਹੋਣ ਜਾ ਰਹੀ ਹੈ। ਬਹੁਤ ਵੱਡਾ ਹਿੰਦੁਸਤਾਨ ਦਾ ਨਿਊਜ਼ਪੇਪਰ ਹੈ, ਉਸਨੇ ਥੋੜ੍ਹੇ ਦਿਨ ਪਹਿਲਾਂ ਸਰਵੇ ਦਿੱਤਾ ਸੀ ਕਿ ਪੰਜਾਬ ਦੇ ਅੰਦਰ ਚਾਰ ਪ੍ਰਮੁੱਖ ਪਾਰਟੀਆਂ ਚੋਣ ਲੜ ਰਹੀਆਂ ਹੈ, ਲੇਕਿਨ ਉਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਿਹੜੀ ਕਾਂਗਰਸ ਹੈ ਉਸ ਦੇ ਵਿੱਚ ਆਪਸੀ ਧੜੇਬੰਦੀ, ਦੇਸ਼ ਦੇ ਵਿੱਚ ਉਹਨਾਂ ਦਾ ਕੋਈ ਲੀਡਰ ਨਹੀਂ ਹੈ ਔਰ ਇੱਥੇ ਜਲੰਧਰ ਤੋਂ ਬਾਹਰੀ ਕੈਂਡੀਡੇਟ ਆ ਗਿਆ ਔਰ ਲੀਡਰਲੈਸ ਜਮਾਤ ਖਤਮ। ਦੂਸਰਾ, ਅਕਾਲੀ ਦਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਕੇ ਜ਼ੀਰੋ, ਡਾਊਨ ਫਾਰ ਰੈਡ ਡੇ ਬੜਾਈ। ਥਰਡ, ਜਿਹੜਾ ਥੋੜਾ ਬੀਜੇਪੀ ਆ, ਕਿਸਾਨਾਂ ਦੇ ਖਿਲਾਫ ਤਿੰਨ ਕਾਨੂੰਨ ਬਣਾਣੇ ਜਿਹੜੇ ਉਹਨਾਂ ਦੇ ਵਿੱਚ ਲੋਕਾਂ ਦਾ ਰੋਸ, ਕਿਉਂਕਿ ਬਹੁਤ ਲੰਬਾ ਸਮਾਂ ਐਜੀਟੇਸ਼ਨ ਚੱਲੀ ਸੀ, ਫਿਰ ਉਹਨਾਂ ਕਾਨੂੰਨ ਵਾਪਸ ਕਰਨੇ ਪਏ। ਇਸ ਕਰਕੇ ਪੰਜਾਬ ਦੇ ਅੰਦਰ ਬੀਜੇਪੀ ਦੇ ਕੈਂਡੀਡੇਟਸ ਦਾ ਲਗਾਤਾਰ ਵਿਰੋਧ। ਤਾਂ ਉਸਨੇ ਦੱਸਿਆ ਕਿ ਪੰਜਾਬ ਦੇ ਅੰਦਰ ਜਿੱਦਾਂ 2022 ਦੇ ਅੰਦਰ ਸੀ, 2024 ਦੇ ਵਿੱਚ ਲੋਕ ਇੱਕ ਇੱਕ ਵੋਟ ਪਾ ਕੇ 13 ਦੀਆਂ 13 ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੂੰ ਜਿਤਾਣਗੇ। ਕਿਉਂ? ਬਿਜਲੀ ਦੇ ਬਿੱਲ ਜ਼ੀਰੋ, ਮੁਹੱਲਾ ਕਲੀਨਿਕਾਂ, 45,000 ਦੇ ਕਰੀਬ ਨੌਕਰੀਆਂ, ਸਕੂਲ ਆਫ ਐਜੂਕੇਸ਼ਨ, ਕਿਸਾਨਾਂ ਪ੍ਰਤੀ ਹਰ ਤਰ੍ਹਾਂ ਦੀ ਜਿਹੜੇ ਅਸੀਂ ਕੰਮ ਕੀਤੇ, ਗੰਨੇ ਦਾ ਕੀਮਤ ਸੀ ਸਮੇਂ ਸਿਰ ਅਦਾਇਗੀ, ਉਸ ਤੋਂ ਬਾਅਦ ਕਣਕ ਦੀ ਕੀਮਤ ਦੀ ਸਮੇਂ ਸਿਰ ਅਦਾਇਗੀ, ਝੋਨੇ ਦੀ ਸਮੇਂ ਸਿਰ ਅਦਾਇਗੀ, ਸੋ ਪਾਣੀ ਫਸਟ ਟਾਈਮ ਟੇਲਾਂ ਤੱਕ ਆਇਆ। ਸੋ ਇਸ ਕਰਕੇ ਸਾਰੇ ਲੋਕ ਆਮ ਆਦਮੀ ਪਾਰਟੀ ਨੂੰ ਵੋਟ ਪਾਉਣਗੇ 13 ਦੀ 13 ਸੀਟਾਂ।
ਉਹ ਕਾਂਗਰਸ ਦੇ ਚੰਨੀ ਕਹਿ ਰਹੇ ਕਿ ਬਈ ਇਹ ਵੀ ਤਾਂ ਉਮੀਦਵਾਰ ਬਾਹਰੋਂ ਹੀ ਹੈ, ਜਿੱਦਾਂ ਬਾਕੀ ਪਾਰਟੀਆਂ ਦੇ ਉੱਦਾਂ ਟੀਨੂ ਵੀ ਤਾਂ ਬਾਹਰੋਂ।
ਇਹਨੂੰ ਲੋਕਲ ਕੈਂਡੀਡੇਟ ਹੈ, ਜਿੱਦਾਂ ਪਹਿਲਾਂ ਦੋ ਵਾਰੀ ਐਮਐਲਏ ਵਿਧਾਨ ਸਭਾ ਤੋਂ ਰਿਹਾ। ਧੰਨਵਾਦ।
ਬਿਲਕੁਲ, ਇਹ ਸੀਗੇ ਸੀਨੀਅਰ ਮੰਤਰੀ ਬਲਕਾਰ ਸਿੰਘ, ਜਿਨ੍ਹਾਂ ਦਾ ਕਹਿਣਾ ਹੈ ਕਿ ਪਵਨ ਟੀਨੂ ਲੋਕਲ ਕੈਂਡੀਡੇਟ ਨੇ ਤੇ ਜਿਹੜੇ ਮੁੱਦੇ ਨੇ ਸਰਕਾਰ ਦੇ, ਬਿਜਲੀ ਦੀ ਜਿਹੜੀ ਫ੍ਰੀ ਬਿਜਲੀ ਹੈ ਤੇ ਹੋਰ ਜਿਹੜੇ ਪਾਣੀ, ਹੋਰ ਮੁੱਦੇ, ਉਹਨਾਂ ਤੇ ਪਾਰਟੀ ਜਿਹੜੀ ਹੈ ਵੋਟਾਂ ਮੰਗ ਰਹੀ ਹੈ ਤੇ ਵੱਡੀ ਜਿੱਤ ਦਰਜ ਕਰੇਗੀ। ਕੈਮਰਾ ਪਰਸਨ ਮਨੀਸ਼ ਦੇ ਨਾਲ ਇਮਰਾਨ ਖਾਨ, PunjabiBulletin, ਸ਼ਾਹਕੋਟ।